ਪਰਦਾ ਲਾ ਦੋ।
Serious serious serious. ਪਰਮਾਤਮਾ ਨੇ ਹਰ ਇਨਸਾਨ ਵਿੱਚ ਕਲਾ ਭਰੀ ਹੈ ਕੋਈ ਨਾ ਕੋਈ। ਤਾਂ ਅੱਜ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਮੈਡਮ ਮਨਦੀਪ ਕੌਰ, ਜਿਨ੍ਹਾਂ ਨੂੰ ਬਚਪਨ ਤੋਂ ਹੀ ਗਾਇਕੀ ਦਾ, ਗਿੱਧੇ ਦਾ, ਮਾਡਲਿੰਗ ਦਾ ਸ਼ੌਂਕ ਸੀ। ਪਰਮਾਤਮਾ ਨੇ ਉਹਨਾਂ ਦੀ ਬਾਂਹ ਫੜੀ ਅਤੇ ਅੱਜ ਇੱਕ ਮੁਕਾਮ 'ਤੇ ਪਹੁੰਚੇ ਨੇ। ਗੱਲ ਕਰ ਰਹੇ ਹਾਂ ਮੈਡਮ ਮਨਦੀਪ ਕੌਰ ਨਾਲ, ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਦੇ ਵਿਚਾਰ ਆਪਾਂ ਸੁਣਦੇ ਨੇ ਤਾਂ ਕਿ ਸਾਡੇ ਦਰਸ਼ਕ ਅਤੇ ਸਾਡੇ ਦੇਸ਼ ਦੀਆਂ, ਪੰਜਾਬ ਦੀਆਂ ਕੁੜੀਆਂ ਉਹਨਾਂ ਤੋਂ ਕੁਛ ਨਾ ਕੁਛ ਪ੍ਰੇਰਨਾ ਲੈ ਕੇ ਅੱਗੇ ਵਧਣ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਮੈਂ ਮਨਦੀਪ ਕੌਰ, ਡਾਟਰ ਆਫ ਬਲਵਿੰਦਰ ਸਿੰਘ, ਵਾਸੀ ਬਠਿੰਡਾ ਦੀ ਰਹਿਣ ਵਾਲੀ ਹਾਂ। ਅਤੇ ਅੱਜ ਮੈਂ ਸਾਡੇ ਇੱਕ ਬਠਿੰਡੇ ਦੇ ਵਿੱਚ ਇਵੈਂਟ ਹੋਇਆ ਸੀਗਾ, ਜਿਹੜੇ ਕਿ ਡਿਫਰੈਂਟ ਡਾਇਮੰਡ ਵੈਲਫੇਅਰ ਸੁਸਾਇਟੀ ਨੇ ਕਰਵਾਇਆ ਸੀ, ਜੋ ਕਿ ਤੀਆਂ ਦਾ ਤਿਉਹਾਰ ਸੀਗਾ, ਅਤੇ ਉਹ SSD college Bathinda ਦੇ ਵਿੱਚ ਔਰਗਨਾਈਜ਼ ਕਰਵਾਇਆ ਸੀ ਮੈਮ ਬੀਨੂ ਗੋਇਲ ਨੇ, ਜਿਹਦੇ ਵਿੱਚ ਮੈਂ ਮਿਸ ਤੀਜ ਦਾ ਅਵਾਰਡ ਮਿਲਿਆ ਮੈਨੂੰ।
ਇਸ ਤੋਂ ਇਲਾਵਾ ਮੈਡਮ ਹੋਰ ਕੀ ਸ਼ੌਂਕ ਹੈ ਤੁਹਾਡੀ?
ਮੇਰੇ ਸ਼ੌਂਕ ਸਰ ਮਾਡਲਿੰਗ, ਡਾਂਸ ਕਰਨਾ, ਸਿੰਗਿੰਗ ਕਰਨਾ, ਮਾਡਲਿੰਗ ਕਰਨਾ। ਅਤੇ ਵੈਸੇ ਮੈਂ ਲਾਅ ਦੀ ਸਟੂਡੈਂਟ ਹੈ ਔਰ ਪਹਿਲੇ ਮੈਂ ਲਿਸ਼ਕਾਰਾ ਪ੍ਰੋਗਰਾਮ ਦੇ ਵਿੱਚ ਵੀ ਮਤਲਬ ਆਪਣੀ ਸਕਿੱਟ ਪੇਸ਼ ਕਰ ਚੁੱਕੀ ਹੈ 2011 ਦੇ ਵਿੱਚ। ਉਸ ਤੋਂ ਬਾਅਦ ਦਲਜੀਤ ਢਿੱਲੋਂ ਸਿੰਗਰ ਹੈ ਜਿਹੜੀ, ਉਹਦੇ ਵਿੱਚ ਉਹਦਾ ਧੀਆਂ Song ਦੇ ਵਿੱਚ ਮੈਂ ਮੇਨ ਰੋਲ 'ਚ ਕੀਤਾ ਹੋਇਆ ਸ਼ੂਟ।
ਮੈਡਮ, ਰਿਹਾਇਸ਼ ਕਿੱਥੇ ਤੁਹਾਡੀ, ਕਿੱਥੇ ਰਹਿੰਦੇ?
ਮੈਂ ਸਰ ਇੱਧਰ ਅਸੀਂ ਪੁਰਾਣਾ ਥਾਣੇ ਦੇ ਨੀਅਰ ਰਹਿੰਦੇ ਹਾਂ ਅਸੀਂ, ਗਲੀ ਗੰਗਾ ਰਾਮ ਵਾਲੀ।
ਤੇ ਪਰਿਵਾਰ 'ਚ ਕੌਣ ਕੌਣ ਤੁਹਾਡੇ?
ਪਰਿਵਾਰ ਦੇ ਵਿੱਚ ਅਸੀਂ ਤਿੰਨ ਸਿਸਟਰਸ ਹੈ, ਇੱਕ ਬ੍ਰਦਰ ਹੈ, ਮੰਮੀ ਡੈਡੀ।
ਜਿਸ ਤਰ੍ਹਾਂ ਤੁਸੀਂ ਕੁੜੀਆਂ ਨੂੰ ਅਕਸਰ ਸਮਾਜ, ਪਰਿਵਾਰ ਦੀ ਦਿੱਕਤਾਂ ਬਹੁਤ ਹੁੰਦੀਆਂ ਵੀ ਘਰ ਦੇ ਕਹਿੰਦੇ ਭਾਈ ਤੂੰ ਕੀ ਲੈਣਾ ਪ੍ਰੋਗਰਾਮਾਂ ਕਰਕੇ, ਘਰੇ ਬੈਠ। ਇਸ ਤਰ੍ਹਾਂ ਦੀ ਕੋਈ ਮੁਸ਼ਕਿਲ ਆਈਆਂ ਤੁਹਾਨੂੰ?
ਨਹੀਂ ਸਰ, ਇਸ ਗੱਲੋਂ ਵੱਲੋਂ ਨਹੀਂ ਮੈਨੂੰ ਕੋਈ ਦਿੱਕਤ ਆਈ, ਕਿਉਂਕਿ ਮੇਰੇ ਪੇਰੈਂਟਸ ਜਿਹੜੇ ਹੈਗੇ ਆ ਮੈਨੂੰ ਫੁੱਲ ਸਪੋਰਟਿਵ ਹੈਗੇ ਆ ਇਸ ਗੱਲ ਵੱਲੋਂ। ਜੇ ਮੈਂ ਰਾਤ ਨੂੰ ਵੀ ਕਹਿ ਦਾਂ ਵੀ 2 ਵਜੇ ਵੀ ਅਸੀਂ ਕਿਸੇ ਮੈਂ ਪ੍ਰੋਗਰਾਮ 'ਤੇ ਜਾਣਾ ਤਾਂ ਮੇਰੇ ਹਾਂਜੀ, ਘਰਦੇ ਤਾਂ ਅਸੀਂ ਬਿਲੀਵ ਬਣਾ ਕੇ ਰੱਖਿਆ ਹੋਇਆ ਸਰ, ਕੋਈ ਵੀ ਗੱਲ ਹੈ, ਇਹ 19 ਤੋਂ ਲੈ ਕੇ 21 ਤੱਕ ਕੋਈ ਵੀ ਗੱਲ ਅਸੀਂ ਆਪਣੇ ਪੇਰੈਂਟਸ ਨਾਲ ਸ਼ੇਅਰ ਕਰਦੇ ਹਾਂ ਸਰ।
ਘਰ ਦਾ ਕੌਨਫੀਡੈਂਸ ਤੁਸੀਂ ਜਿੱਤਿਆ ਹੋਇਆ ਹੈ। ਬਿਲਕੁਲ, ਇਹ ਵੱਡੀ ਗੱਲ ਅੱਜ ਕੱਲ੍ਹ ਨਾ, ਅੱਜ ਕੱਲ੍ਹ ਕੁੜੀਆਂ ਹੁਣ ਘਰਦਿਆਂ ਤੋਂ ਉਹਲਾ ਪਰਦਾ ਰੱਖ ਕੇ ਕਈ।
ਹਾਂਜੀ। ਨਹੀਂ, ਜਿਵੇਂ ਅਸੀਂ ਤਿੰਨ ਸਿਸਟਰਸ ਹੈ, ਮੇਰੇ ਪੇਰੈਂਟਸ ਨੂੰ ਕਦੇ ਲੱਗਿਆ ਨਹੀਂ ਵੀ ਅਸੀਂ ਤਿੰਨ ਸਿਸਟਰਸ ਹੈਗੀਆਂ। ਬ੍ਰਦਰ ਤਾਂ ਸਭ ਤੋਂ ਛੋਟਾ ਹੈ, ਅਤੇ ਉਹਨਾਂ ਨੂੰ ਕਦੇ ਫੀਲ ਨਹੀਂ ਹੋਇਆ ਵੀ ਇਹ ਕੁੜੀਆਂ ਆ, ਵੀ ਅਸੀਂ ਇਹਨਾਂ ਨੂੰ ਕੋਈ ਕੰਟਰੋਲ 'ਚ ਰੱਖਣਾ।
ਕੁੜੀ ਮੁੰਡਿਆਂ ਵਾਂਗੂ ਤੁਸੀਂ।
ਹਾਂਜੀ।
ਵੀ ਅਸੀਂ ਉਹਨਾਂ ਦੇ ਮੁੰਡਿਆਂ ਵਾਂਗੂ ਹੀ ਹਾਂ।
ਤਾਂ ਗੱਲ ਕਰਾਂਗੇ ਅੱਜ ਦੀ ਨੌਜਵਾਨ ਪੀੜ੍ਹੀ, ਚਾਹੇ ਮੁੰਡੇ ਕੁੜੀਆਂ, ਮੈਡੀਕਲ ਨਸ਼ਾ ਕਰਦੇ, ਨਸ਼ਾ ਕਰਕੇ ਉਹ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿਹੜੀ ਭਗਵੰਤ ਮਾਨ ਨੇ ਸਕੀਮ ਚਲਾਈ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਮੈਂ ਵੀ ਉਹਨਾਂ ਦੇ ਬਿਲਕੁਲ ਹੀ ਨਾਲ ਹੈ, ਕਿਉਂਕਿ ਮੈਂ ਨਸ਼ੇ ਵਾਲੇ ਡਰੱਗਿਸਟ ਪਰਸਨ ਦੇ ਬਹੁਤ ਜ਼ਿਆਦਾ ਅਗੇਂਸਟ ਹੈ। ਮੈਂ ਵੀ ਖੁਦ ਇਹਨਾਂ ਨੂੰ ਲਾਈਕ ਨਹੀਂ ਕਰਦੀ। ਇੱਕ ਐਨ ਐਡਵੋਕੇਟ ਦੀ ਮਤਲਬ ਪ੍ਰੈਕਟਿਸ ਦੇ ਡਿਊਰਿੰਗ ਮੈਂ ਇਹੀ ਕਹਿਣਾ ਚਾਹੂੰਗੀ ਵੀ ਸਾਰੇ ਹੀ ਜਿਹੜੀ ਵੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਨਸ਼ੇ ਛੱਡ ਕੇ ਆਪਦੀ ਸਟੱਡੀ ਅਤੇ ਆਪਦੇ ਕੰਮ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਅਤੇ ਜਿਹਦੇ ਨਾਲ ਕਿ ਆਪਾਂ ਆਪਣੀ ਜਿਹੜੀ ਵੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਬਚਾ ਸਕੀਏ।
ਮੈਡਮ, ਹਾਲ ਹੀ ਵਿੱਚ ਤੁਸੀਂ ਮਿਸ ਤੀਜ ਦਾ ਅਵਾਰਡ ਜਿੱਤਿਆ, ਇਸ ਤੋਂ ਇਲਾਵਾ ਕੋਈ ਹੋਰ ਤੁਹਾਡੀ?
ਇਸ ਤੋਂ ਪਹਿਲਾਂ ਸਰ ਮੈਂ ਲਿਸ਼ਕਾਰਾ ਪ੍ਰੋਗਰਾਮ ਦੇ ਵਿੱਚ ਵੀ ਜਾ ਕੇ ਆਈ ਹੋਈ ਹਾਂ ਅਤੇ ਮੇਰਾ ਮੈਂ ਹਾਂਜੀ ਸਰ, ਪਹਿਲੇ ਸਰ 2011 ਦੇ ਵਿੱਚ ਮੈਂ ਲਵ ਲੋਕਅਪ ਦੇ ਵਿੱਚ ਗਈ ਸੀਗੀ।
ਬਠਿੰਡੇ ਦਾ ਨਾਮ ਰੋਸ਼ਨ ਕੀਤਾ ਤੁਸੀਂ।
ਉਸ ਤੋਂ ਬਾਅਦ ਦਲਜੀਤ ਢਿੱਲੋਂ ਸਿੰਗਰ ਹੈਗੇ ਇੱਕ ਮੈਮ, ਉਹਨਾਂ ਦਾ ਧੀਆਂ Song ਆਇਆ ਸੀਗਾ ਜੀ, ਉਹਦੇ ਵਿੱਚ ਵੀ ਮੈਂ ਮੇਨ ਰੋਲ 'ਚ ਸੀ। ਅਤੇ ਉਸ ਤੋਂ ਬਾਅਦ ਸਰ ਆਹ 2024 ਦੇ ਵਿੱਚ ਮਿਸ ਬਠਿੰਡਾ ਦੀ ਰਨਰਅਪ ਰਹੀ ਹਾਂ ਮੈਂ। ਇਹਦੇ ਵਿੱਚ ਮੈਨੂੰ ਜਿਹੜੇ ਇੰਟਰਨੈਸ਼ਨਲ ਭੰਗੜਾ ਕੋਚ ਨੇ ਅਮਰਿੰਦਰ ਸੰਧੂ ਜੀ, ਉਹਨਾਂ ਵੱਲੋਂ ਮੋਰਨੀ ਵਰਗੀ ਚਾਲ ਦਾ ਟਾਈਟਲ ਮਿਲਿਆ ਹੋਇਆ ਮੈਨੂੰ। ਅਤੇ ਉਸ ਤੋਂ ਹਾਂਜੀ, ਮੋਰਨੀ ਵਰਗੀ ਚਾਲ ਦਾ ਟਾਈਟਲ ਮਿਲਿਆ ਹੋਇਆ।
ਮੋਰਨੀ ਵਰਗੀ ਚਾਲ? ਮੋਰਨੀ ਵਰਗੀ ਚਾਲ ਤੁਰਦੇ ਹੋ ਕਿ ਇਕੱਲਾ ਗੀਤ?
ਨਹੀਂ ਨਹੀਂ, ਮੋਰਨੀ ਵਰਗੀ ਚਾਲ ਦਾ ਟਾਈਟਲ ਮਿਲਿਆ ਹੋਇਆ, ਯਾਨੀ ਕਿ ਤੋਰ ਹੀ ਮੇਰੀ ਇੱਦਾਂ ਦੀ ਆ, ਹਾਂਜੀ।
ਟਾਈਟਲ ਮਿਲਿਆ। ਹਾਂਜੀ।
ਅਤੇ ਉਸ ਤੋਂ ਬਾਅਦ ਸਰ ਆਹ ਕੱਲ੍ਹ ਇਵੈਂਟ ਹੋਇਆ ਜਿਹੜਾ, ਉਹਦੇ ਵਿੱਚ ਮਿਸ ਤੀਜ ਦਾ ਅਵਾਰਡ ਮਿਲਿਆ ਮੈਮ ਵੀਨੂ ਗੋਇਲ ਜੀ ਵੱਲੋਂ।
ਜਿਸ ਤਰ੍ਹਾਂ ਤੁਸੀਂ ਸਮਾਜ ਵਿੱਚ ਵਿਚਰੇ ਅਤੇ ਤੁਸੀਂ ਆਪ ਹੀ ਕਿਹਾ ਵੀ ਤੁਹਾਨੂੰ ਤੁਹਾਡੇ ਘਰਦਿਆਂ ਨੇ ਕਦੇ ਕੁੜੀਆਂ ਨਹੀਂ ਸਮਝਿਆ ਅਤੇ ਮੁੰਡੇ ਸਮਝਦੇ ਨੇ, ਭਾਵੇਂ ਤੁਸੀਂ ਕਿਸੇ ਪ੍ਰੋਗਰਾਮ 'ਚ ਹਿੱਸਾ ਲੈ ਲਓ ਤਾਂ ਘਰਦਿਆਂ ਨੂੰ ਕੋਈ ਇਤਰਾਜ਼ ਨਹੀਂ। ਤਾਂ ਇਸ ਦੇ ਨਾਲ ਨੌਜਵਾਨ ਕੁੜੀਆਂ ਨੂੰ, ਜਿਹੜੀਆਂ ਸਕੂਲਾਂ 'ਚ ਪੜ੍ਹਦੀਆਂ ਬੱਚੀਆਂ, ਕਾਲਜਾਂ 'ਚ ਪੜ੍ਹਦੀਆਂ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਸਰ, ਉਹਨਾਂ ਲਈ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਕਿ ਹਾਰਡ ਵਰਕਿੰਗ ਕਰਨ ਅਤੇ ਆਪਣਾ ਮੈਨੂੰ ਲੱਗਦਾ ਜਿਸ ਤਰ੍ਹਾਂ ਮੈਂ ਸਟਰਗਲ ਕਰਕੇ ਆਪਣੀ ਲਾਈਫ ਅੱਜ ਇੱਥੇ ਮੁਕਾਮ 'ਤੇ ਲੈ ਕੇ ਆਈ ਆ, ਉਵੇਂ ਹੀ ਉਹਨਾਂ ਨੂੰ ਸਟਰਗਲ ਕਰਨੀ ਚਾਹੀਦੀ ਹੈ ਆਪਣੀ ਲਾਈਫ ਦੇ ਵਿੱਚ ਅਤੇ ਆਪਣਾ ਨਾਮ ਰੋਸ਼ਨ ਕਰਨਾ ਚਾਹੀਦਾ ਅਤੇ ਆਪਣੇ ਪੇਰੈਂਟਸ ਦਾ ਅਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ।
ਕੋਈ ਨਾ ਕੋਈ ਸ਼ੌਂਕ ਪਾਲਣ ਵੀ।
ਮੈਨੂੰ ਬਠਿੰਡੇ ਦੀ ਹੋਣ 'ਤੇ ਬਹੁਤ ਜ਼ਿਆਦਾ ਮਾਣ ਹੈ ਅੱਜ।
ਅਤੇ ਹੁਣ ਅੱਗੇ ਆਉਣ ਵਾਲੇ ਸਮੇਂ ਵਿੱਚ ਕੀ ਤੁਹਾਡੇ ਸੁਪਨੇ ਨੇ, ਕੀ ਕਰਨਾ ਚਾਹੁੰਦੇ ਨੇ, ਕੀ ਕਹਿਣਾ ਚਾਹੋਗੇ?
ਅੱਗੇ ਆਉਣ ਵਾਲੇ ਦੇ ਟਾਈਮ ਦੇ ਵਿੱਚ ਤਾਂ ਮੇਰਾ ਇਹ ਸੁਪਨਾ ਹੈ ਵੀ ਮੈਂ ਗੁਲਾਬ ਸਿੱਧੂ ਦੀ ਫੈਨ ਹਾਂ ਬਹੁਤ ਵੱਡੀ।
ਅੱਛਾ ਜੀ।
ਹਾਂਜੀ, ਤੇ ਮੈਂ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ ਤੇ ਮੈਨੂੰ ਆਏਂ ਆ ਵੀ ਮਤਲਬ
ਗੁਲਾਬ ਸਿੱਧੂ ਇਹ
ਗੁਲਾਬ ਸਿੱਧੂ ਸਿੰਗਰ ਨੇ ਜਿਹੜੇ।
ਸਿੰਗਰ ਨੇ।
ਹਾਂਜੀ, ਮੇਰਾ ਬੜਾ ਚਾਅ ਹੈ ਕਿ ਮੈਂ ਉਹਨਾਂ ਨੂੰ ਮਤਲਬ ਐਜ਼ ਅ ਬ੍ਰਦਰ ਟਰੀਟ ਕਰਾਂ।
ਓਕੇ।
ਤੇ ਉਹਨਾਂ ਦੇ ਨਾਲ ਕਿਸੇ ਵੀ ਮੂਵੀ ਦੇ ਵਿੱਚ, ਪਿਕਚਰ ਮੂਵੀ ਦੇ ਵਿੱਚ ਕੰਮ ਕਰਾਂ।
ਬਿਲਕੁਲ ਜੀ।
ਹਾਂਜੀ, ਮੇਰਾ ਬਹੁਤ ਵੱਡਾ ਹੀ ਇਹੀ ਚਾਅ ਹੈ ਤੇ ਮੈਂ ਹਾਰਡ ਵਰਕ ਅਸੀਂ ਹੈਗੇ ਹਾਂ ਸਰ, ਹਰ ਕੰਮ ਅਸੀਂ ਆਪਣੀ ਓਨੈਸਟੀ ਨਾਲ ਕਰਦੇ ਹਾਂ। ਇੱਕ ਤਰ੍ਹਾਂ ਦਾ ਵੀ ਮਤਲਬ ਬੀ ਪੰਚੁਅਲਿਟੀ ਤੇ ਬੀ ਹੋਨੈਸਟੀ ਹੈ ਮੇਰੇ ਵਰਕ ਦੇ ਵਿੱਚ।
ਜਿਸ ਤਰ੍ਹਾਂ ਤੁਸੀਂ ਮਿਸ ਤੀਜ ਦਾ ਅਵਾਰਡ ਜਿੱਤਿਆ, ਕੋਈ ਸਾਡੇ ਦਰਸ਼ਕਾਂ ਨੂੰ, ਸੱਭਿਆਚਾਰਕ ਤੀਆਂ ਦਾ ਪ੍ਰੋਗਰਾਮ ਚੱਲ ਰਿਹਾ, ਕੋਈ ਬੋਲੀ ਜਾਂ ਕੋਈ ਡਾਇਲੋਗ ਤੁਹਾਡਾ ਸਭ ਤੋਂ ਹਰਮਨ ਪਿਆਰਾ ਹੋਵੇ, ਸੁਣਾਓ ਸਾਨੂੰ।
ਮੈਂ ਡਾਇਲੋਗ ਤਾਂ ਸਰ
ਕੋਈ ਬੋਲੀ ਸੁਣਾ ਦਿਓ ਜਿਵੇਂ ਤੁਸੀਂ।
ਮੈਂ ਇੱਕ Song ਸੁਣਾਉਣਾ ਚਾਹੁੰਦੀ ਹਾਂ।
ਕੁਛ ਵੀ ਸੁਣਾਓ ਜੀ, ਸਾਡੇ ਦਰਸ਼ਕ ਤੁਹਾਨੂੰ ਲਾਈਵ ਦੇਖ ਰਹੇ ਆ।
ਜਸਪਿੰਦਰ ਨਰੂਲਾ ਦਾ ਇੱਕ Song ਆਇਆ ਸੀ।
ਹਾਂ, ਇੱਕ ਪੈਰਾ ਸੁਣਾ ਦਿਓ ਜੀ।
ਸੁਣਾ ਦਿੰਦੀ ਹਾਂ। ਮੇਰਾ ਫੇਵਰੇਟ Song ਹੈ ਉਹ। ਮਾਣ ਰਹੇ ਤੇਰੀ ਪੱਗ ਦਾ, ਲੱਜ ਇਸ਼ਕੀ ਦੀ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬੁਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਤੂੰ ਹੀ ਰਿਹਾ ਤੋਰ ਬਾਬੁਲਾ, ਸਾਨੂੰ ਰਤਾ ਵੀ ਨਾ ਕਾਹਲੀ ਏ। ਛੱਡ ਜਾਣਾ ਬੇੜਾ ਤੇਰਾ, ਮਾਰਨੀ ਉਡਾਰੀ ਏ। ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਏ। ਤੱਤੀ ਵਾ ਨਾ ਲੱਗਣ ਦਿੱਤੀ, ਧੀ ਤੂੰ ਨਾਜ਼ਾਂ ਨਾਲ ਪਾਲੀ ਏ। ਤੂੰ ਹੀ ਰਿਹਾ ਤੋਰ ਬਾਬੁਲਾ, ਸਾਨੂੰ ਰਤਾ ਵੀ ਨਾ ਕਾਹਲੀ ਏ।
ਵਾਹ ਜੀ ਵਾਹ।
Thank you.
So madam ਮਨਦੀਪ ਕੌਰ ਅੱਜ ਸਾਡੇ ਚੈਨਲ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਖੁੱਲ੍ਹ ਕੇ ਵਿਚਾਰ ਪ੍ਰਗਟ ਕੀਤੇ। ਕੁੜੀਆਂ ਨੂੰ ਉਹਨਾਂ ਨੇ ਕਿਹਾ ਕਿ ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਟਾਈਮ ਤਾਂ ਭਾਵੇਂ ਮਾੜਾ ਹੈਗਾ, ਪਰ ਆਤਮ ਵਿਸ਼ਵਾਸ ਇੱਕ ਬਹੁਤ ਵੱਡੀ ਗੱਲ ਹੈ ਅਤੇ ਆਤਮ ਵਿਸ਼ਵਾਸ ਮਨਦੀਪ ਕੌਰ 'ਚ ਭਰਿਆ ਹੋਇਆ ਹੈ। ਅੱਜ ਉਹ ਇੱਕ ਮੁਕਾਮ 'ਤੇ ਪਹੁੰਚੇ ਨੇ, ਕਈ ਅਵਾਰਡ ਜਿੱਤ ਚੁੱਕੇ ਨੇ ਅਤੇ ਉਹਨਾਂ ਦੀ ਇੱਛਾ ਹੈ ਕਿ ਆਉਣ ਵਾਲੇ ਸਮੇਂ 'ਚ ਉਹ ਸਿੰਗਰ ਬਣਨ। ਪਰਮਾਤਮਾ ਇਹਨਾਂ ਦੀ ਹਰ ਇੱਛਾ ਪੂਰੀ ਕਰੇ। JALWA NEWS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਮੈਡਮ ਦੀ ਹੌਸਲਾ ਅਫਜ਼ਾਈ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਰਾਜਕੁਮਾਰ ਐਮਡੀ ਦੀ ਵਿਸ਼ੇਸ਼ ਰਿਪੋਰਟ।